ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ barnfamilyvlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ ਤੇ ਟਾਈਮ ਹੈਗਾ ਮਾਰਨਿੰਗ ਦਾ, ਤੇ ਇੱਥੇ ਆਪਾਂ ਮਾਰਨਿੰਗ ਲੱਗੇ ਸੀਗੇ ਬ੍ਰੇਕਫਾਸਟ ਤਿਆਰ ਕਰਨ। ਮੈਂ ਕਿਹਾ ਚਲੋ ਸੰਡੇ ਨੂੰ ਬੱਚਿਆਂ ਨੂੰ ਆਪਾਂ ਪਰਾਂਠੇ ਬਣਾ ਕੇ ਦਿੰਨੇ ਆ ਮੂਲੀਆਂ ਵਾਲੇ, ਪਰ ਅੱਜ ਮੈਂ ਸਿੰਪਲੇ ਬਣਾਉਂਗੀ, ਆਟੇ ਦੇ ਵਿੱਚ ਗੁੰਨ ਕੇ ਹੀ ਬਣਾਉਂਗੀ। ਮੈਂ ਕਿਹਾ ਚਲੋ ਵੀ ਅੱਜ ਵਿੱਚ ਗੁੰਨ ਕੇ ਬਣਾਉਣੇ, ਇੱਕ ਦਿਨ ਪਹਿਲਾਂ ਥੋੜ੍ਹਾ ਕੁ ਦਿਨ ਹੋਏ ਆ ਉਦੋਂ ਮੈਂ ਫੀਲਿੰਗ ਕਰਕੇ ਬਣਾਏ ਸੀਗੇ ਹੈ ਨਾ, ਅਤੇ ਅੱਜ ਮੈਂ ਕਿਹਾ ਚੱਲ ਆਟੇ ਦੇ ਵਿੱਚ ਗੁੰਨ ਲੈਂਦੇ ਆਪਾਂ। ਅਤੇ ਇੱਥੇ ਆਪਾਂ ਨੇ ਜਿਹੜੀਆਂ ਮੂਲੀਆਂ ਸੀਗੀਆਂ ਉਹ ਕੱਦੂਕਸ਼ ਕਰ ਲਈਆਂ ਸੀਗੀਆਂ। ਅਤੇ ਹੁਣ ਕਈ ਜਾਣੇ ਕਹਿਣਗੇ ਮੂਲੀਆਂ, ਕਈ ਜਾਣੇ ਮੂਲੀਆਂ ਵੀ ਕਹਿ ਲੈਂਦੇ, ਕਈ ਜਾਣੇ ਮੂਲੀਆਂ ਵੀ ਕਹਿ ਲੈਂਦੇ ਨੇ ਹੈ ਨਾ। ਅਤੇ ਇੱਥੇ ਉਹ ਆਪਾਂ ਕੱਦੂਕਸ਼ ਕਰ ਲਈਆਂ ਸੀਗੀਆਂ, ਨਾਲ ਵਿੱਚ ਪਾਵਾਂਗੇ ਅਦਰਕ। ਅਦਰਕ ਵਿੱਚ ਕੱਦੂਕਸ਼ ਕਰਕੇ ਪਾਉਂਗੀ ਮੈਂ, ਮੇਰੇ ਬੱਚੇ ਦੂਜੇ ਲੋਟ ਖਾਂਦੇ ਨਹੀਂ ਹੈਗੇ, ਉਹ ਕਹਿੰਦੇ ਨੇ ਮੂੰਹ 'ਚ ਆ ਜਾਂਦਾ ਮੰਮਾ, ਫਿਰ ਮੈਨੂੰ ਟੇਸਟੀ ਲੱਗਦਾ ਹੈ ਨਾ, ਪਰੌਂਠੇ ਵਗੈਰਾ 'ਚ ਪਾਇਆ ਹੋਇਆ ਵਧੀਆ ਲੱਗਦਾ ਹੈ ਅਦਰਕ, ਅਤੇ ਤਾਂ ਕਰਕੇ ਫਿਰ ਅਦਰਕ ਨੂੰ ਆਪਾਂ ਨੇ ਜਿਹੜਾ ਕੱਦੂਕਸ਼ ਕਰ ਲਿਆ। ਅਤੇ ਫਿਰ ਮੈਂ ਕਿਹਾ ਚਲੋ ਵੀ ਸਵੇਰੇ ਸਵੇਰੇ ਹਜੇ ਬੱਚਿਆਂ ਨੇ ਨਹਾਉਣਾ ਸੀਗਾ, ਅਤੇ ਅਭੀ ਕਹਿੰਦਾ ਮੰਮਾ ਪਹਿਲਾਂ ਪਰੌਂਠੇ ਬਣਾ ਕੇ ਸਾਨੂੰ ਖਵਾ ਦਿਓ ਵੀ ਫਿਰ ਮੈਂ ਨਹਾ ਕੇ ਆਊਂਗਾ। ਉਹਨੇ ਸਿਰ ਨਹਾਉਣਾ ਸੀ, ਅੱਜ ਸੰਡੇ ਸੀਗਾ, ਸਹਿਜ ਨੇ ਵੀ ਨਹਾਉਣਾ ਸੀ, ਮੈਂ ਵੀ ਸਿਰ ਨਹਾਉਣਾ ਸੀਗਾ ਹੈ ਨਾ। ਅਤੇ ਮੈਂ ਕਿਹਾ ਚਲੋ ਪਹਿਲਾਂ ਰੋਟੀ ਪਾਣੀ ਦਾ ਕੰਮ ਖਤਮ ਕਰ ਲੈਂਦੇ ਹਾਂ। ਅਤੇ ਸਹਿਜ ਦੇ ਪਾਪਾ ਅੱਜ ਘਰ ਹੈ ਨਹੀਂ ਸੀਗੇ, ਉਹ ਗਏ ਹੋਏ ਸੀਗੇ, ਤਾਂ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਲੇਟ ਹੀ ਉੱਠੇ ਸੀਗੇ। ਇੱਥੇ ਟਾਈਮ ਹੈਗਾ ਸੀ ਨੌ ਕੁ ਨੌ ਕੁ ਵਜੇ ਦਾ ਸੀਗਾ ਸ਼ਾਇਦ, ਹਾਂਜੀ। ਚਾਹ ਪਾਣੀ ਅਸੀਂ ਪੀ ਲਿਆ ਸੀਗਾ ਅਤੇ ਨੌ ਕੁ ਵਜੇ ਦਾ ਟਾਈਮ ਸੀਗਾ। ਮੈਂ ਕਿਹਾ ਚਲੋ ਵੀ ਪਹਿਲਾਂ ਆਪਾਂ ਜਿਹੜੀ ਤਿਆਰੀ ਕਰ ਲੈਂਦੇ ਹਾਂ। ਇੱਥੇ ਆਪਾਂ ਪਾਵਾਂਗੇ ਹਰੀਆਂ ਮਿਰਚਾਂ, ਅਤੇ ਹਰੀਆਂ ਮਿਰਚਾਂ ਮਤਲਬ ਮੈਂ ਪਰਾਂਠੇ ਵਗੈਰਾ 'ਚ ਲਾਲ ਮਿਰਚ ਮੈਂ ਵੈਸੇ ਵੀ ਯੂਜ਼ ਨਹੀਂ ਕਰਦੀ ਹੈਗੀ, ਕਲਰ ਦੇ ਵਾਸਤੇ ਯੂਜ਼ ਕਰਦੀ ਹੁੰਦੀ ਹਾਂ ਦੇਗੀ ਮਿਰਚ। ਉੱਦਾਂ ਮੈਂ ਦਾਲ ਸਬਜ਼ੀ 'ਚ ਕਿਸੇ 'ਚ ਵੀ ਤਿੱਖੀ ਮਿਰਚ ਨਹੀਂ ਯੂਜ਼ ਕਰਦੀ ਹੈਗੀ ਲਾਲ, ਹਰੀਆਂ ਮਿਰਚਾਂ ਯੂਜ਼ ਕਰਦੀ ਹਾਂ, ਕਿਉਂਕਿ ਹਰੀਆਂ ਮਿਰਚਾਂ ਨਾਲ ਜਿਹੜਾ ਟੇਸਟ ਆ ਅਲੱਗ ਹੀ ਹੁੰਦਾ ਹੈ ਨਾ। ਅਤੇ ਨਾ ਮੈਂ ਕਦੇ ਪਰਾਂਠੇ ਵਗੈਰਾ 'ਚ ਮਿਰਚ ਯੂਜ਼ ਕੀਤੀ ਆ ਲਾਲ ਵਗੈਰਾ ਹੈ ਨਾ, ਅਤੇ ਹਰੀਆਂ ਯੂਜ਼ ਕਰਦੀ ਹੁੰਦੀ ਹਾਂ। ਅਤੇ ਬਸ ਇੱਥੇ ਆਪਾਂ ਲੱਗ ਗਏ ਸੀਗੇ ਪਰਾਂਠਿਆਂ ਦੀ ਤਿਆਰੀ ਕਰਨ। ਮੈਂ ਕਿਹਾ ਸਭ ਤੋਂ ਪਹਿਲਾਂ ਆਪਾਂ ਇਹੀ ਕੰਮ ਨਿਬੇੜਦੇ ਹਾਂ, ਪਹਿਲਾਂ ਬ੍ਰੇਕਫਾਸਟ ਕਰਦੇ ਹਾਂ, ਉਸ ਤੋਂ ਬਾਅਦ ਬਾਕੀ ਕੰਮ ਕਰਾਂਗੇ ਹੈ ਨਾ। ਅਤੇ ਬਾਕੀ ਸਾਰੀ ਹੋਰ ਤਾਂ ਚੱਕ ਧਰ ਸਾਰੀ ਰੂਮਸ ਵਗੈਰਾ ਦੀ ਹੋ ਗਈ ਸੀਗੀ, ਬਸ ਮੈਂ ਕਿਹਾ ਵੀ ਬਾਅਦ ਵਿੱਚ ਹੁਣ ਆਹ ਪਰਾਂਠੇ ਬਣਾ ਕੇ ਫਿਰ ਝਾੜੂ ਪੋਚਾ ਕਰਾਂਗੇ। ਅਤੇ ਅੱਜ ਮੈਂ ਬਹੁਤ ਦਿਨਾਂ ਬਾਅਦ ਵਲੋਗ ਸ਼ੇਅਰ ਕਰਨ ਲੱਗੀ ਹਾਂ। ਮੈਨੂੰ ਲੱਗਦਾ ਮੈਂ ਅੱਜ ਮਹੀਨੇ ਬਾਅਦ ਹੀ ਵਲੋਗ ਬਣਾਉਣ ਲੱਗੀ ਹਾਂ। ਜਿਹੜੇ ਪਹਿਲਾਂ ਦੇ ਬਣੇ ਹੋਏ ਸੀ ਉਹ ਵੀ ਮੈਂ ਬਹੁਤ ਲੇਟ ਪਾਏ ਨੇ, ਇਹ ਵੀ ਸੰਡੇ ਦਾ ਅਤੇ ਅੱਜ ਪਾ ਰਹੀ ਹਾਂ। ਪਤਾ ਨਹੀਂ ਮੇਰਾ ਦਿਲ ਹੀ ਨਹੀਂ ਕਰਦਾ ਹੈਗਾ ਵਲੋਗ ਬਣਾਉਣ ਨੂੰ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਮੇਰਾ ਫੋਨ ਚੱਕਣ ਨੂੰ ਇਹ ਦਿਲ ਨਹੀਂ ਕਰਦਾ ਹੈਗਾ, ਮਤਲਬ ਪਤਾ ਨਹੀਂ ਕਿਹੋ ਜਿਹਾ ਮਨ ਹੋਇਆ ਪਿਆ ਏ। ਅਤੇ ਉਹ ਵੀ ਅੱਜ ਬੱਚਿਆਂ ਨੇ ਕਹਿ ਕਹਿ ਕੇ ਵੀ ਮੰਮਾ ਤੁਸੀਂ ਰੋਜ਼ ਵਲੋਗ ਬਣਾਇਆ ਕਰੋ ਹੈ ਨਾ, ਵੀ ਤੂੰ ਬਣਾਉਂਦੀ ਕਿਉਂ ਨਹੀਂ ਹੈਗੇ ਤੁਸੀਂ, ਮਤਲਬ ਮੈਨੂੰ ਸਾਰਿਆਂ ਨੇ ਕਿਹਾ ਵੀ ਹੁਣ ਤੂੰ ਬਣਾਉਂਦੀ ਨਹੀਂ, ਬਣਾਇਆ ਕਰ, ਵੀ ਥੋੜ੍ਹੀ ਜਿਹੀ ਹਿੰਮਤ ਕਰ ਵੀ ਫਿਰ ਦੁਬਾਰੇ ਹੈ ਨਾ ਬਣਾ ਬਣਾਉਣੇ ਸਟਾਰਟ ਕਰ। ਫਿਰ ਅੱਜ ਮੈਂ ਫੋਨ ਚੱਕਿਆ, ਮੈਂ ਕਿਹਾ ਚੱਲ ਅੱਜ ਸ਼ੂਟ ਕਰਦੇ ਹਾਂ। ਅਤੇ ਆਟੇ ਦੇ ਵਿੱਚ ਸਾਰੇ ਮਸਾਲੇ ਵਗੈਰਾ ਮੈਂ ਪਾ ਲਏ ਸੀਗੇ, ਜਿਵੇਂ ਕਿ ਕਾਲੀ ਮਿਰਚ, ਧਨੀਆ ਪਾਊਡਰ, ਜੀਰਾ, ਕਸਤੂਰੀ ਮੇਥੀ, ਨਮਕ, ਹੈ ਨਾ, ਇਹ ਸਾਰੇ ਐਡ ਕਰ ਲਏ ਸੀ ਆਟੇ ਦੇ ਵਿੱਚ। ਅਤੇ ਉਸ ਤੋਂ ਬਾਅਦ ਹੁਣ ਜਿਹੜਾ ਆਪਾਂ ਨੇ ਮੈਂ ਆਹ ਕੱਦੂਕਸ਼ ਕਰਕੇ ਰੱਖਿਆ ਸੀਗਾ ਮੂਲੀਆਂ ਵਗੈਰਾ ਅਤੇ ਅਦਰਕ, ਹਰੀਆਂ ਮਿਰਚਾਂ, ਇਹ ਮਿਕਸ ਕਰਕੇ ਵਿੱਚ ਆਟਾ ਗੁੰਨਦਾਂਗੇ। ਫਿਰ ਇਹਦੇ ਬਣਾਵਾਂਗੇ ਆਪਾਂ ਯਮੀ ਯਮੀ ਅਤੇ ਟੇਸਟੀ ਟੇਸਟੀ ਪਰੌਂਠੇ, ਹੈ ਨਾ, ਅਤੇ ਦਹੀਂ ਦੇ ਨਾਲ ਖਾਵਾਂਗੇ। ਅਤੇ ਬਸ ਇੱਥੇ ਆਟਾ ਗੁੰਨ ਲੂੰਗੀ ਮੈਂ। ਅਤੇ ਹਾਂਜੀ, ਗੱਲ ਕਰਦੇ ਸੀਗੇ ਵਲੋਗ ਦੀ, ਪਤਾ ਨਹੀਂ ਕੀ ਹੋ ਗਿਆ, ਦਿਲ ਹੀ ਨਹੀਂ ਕਰਦਾ ਹੈਗਾ ਵਲੋਗ ਬਣਾਉਣ ਨੂੰ, ਮਤਲਬ ਪਤਾ ਹੀ ਨਹੀਂ ਕੀ ਹੋਇਆ ਪਿਆ ਹੈ, ਹੈ ਨਾ। ਹੋਰੇ ਤਰ੍ਹਾਂ ਦਾ ਮਨ ਅਜੀਬ ਜਿਹਾ ਹੋ ਗਿਆ, ਨਾ ਕਿਸੇ ਨੂੰ ਇੰਨਾ ਬੁਲਾਉਣ ਨੂੰ ਦਿਲ ਕਰਦਾ ਵੀ ਕਿਸੇ ਨੂੰ ਬੁਲਾਵਾਂ, ਮ ਪਤਾ ਨਹੀਂ ਮਨ ਕਿਵੇਂ ਦਾ ਹੋਇਆ ਪਿਆ, ਪਤਾ ਨਹੀਂ ਦਿਨੇ ਇਹੋ ਜਿਹੇ ਚੱਲਦੇ ਨੇ ਵੀ ਛੋਟੀ ਛੋਟੀ ਕਲਿੱਪ ਦੇਖ ਕੇ, ਵੀਡੀਓਜ਼ ਦੇਖ ਕੇ ਪਤਾ ਨਹੀਂ ਕਾਹਤੇ ਰੋਣਾ ਆ ਜਾਂਦਾ ਹਰੇਕ ਗੱਲ 'ਤੇ, ਮਾੜੀ ਮਾੜੀ ਗੱਲ 'ਤੇ, ਅਜੀਬ ਜਿਹੇ ਦਿਨ ਹੋਏ ਪਏ ਨੇ। ਅਤੇ ਇੱਥੇ ਨਾ ਮੈਂ ਕੁਛ ਪਤਾ ਕੀ ਆ, ਮੇਰੀ ਮੈਡੀਸਿਨ ਜਿਹੜੀ ਚੱਲਦੀ ਹਾਰਟ ਦੀ, ਦਿਲ ਹੌਲਾ ਹੋ ਜਾਂਦਾ ਨਾ, ਉੱਦਾਂ ਹੋਇਆ ਪਿਆ। ਮੈਂ ਮੈਡੀਸਨ ਨਹੀਂ ਖਾ ਰਹੀ ਹੈਗੀ। ਮੈਂ ਕਿਹਾ ਵੀ ਮੈਂ ਖਾ ਖਾ ਕੇ ਥੱਕ ਗਈ, ਮੇਰੇ ਤੋਂ ਨਹੀਂ ਖਾ ਹੁੰਦੀ ਹੈਗੀ ਮੈਡੀਸਨ, ਮੈਂ ਬੰਦ ਕੀਤੀ ਹੋਈ ਆ ਬਿਲਕੁਲ, ਇਹ ਸਾਰੀ ਮੈਡੀਸਨ ਬੰਦ ਕੀਤੀ ਹੋਈ ਆ। ਮੋਟਾਪਾ ਵੀ ਦੇਖੋ ਕਿੰਨਾ ਵੱਧ ਚੁੱਕਿਆ, ਕਿਉਂਕਿ ਥਾਇਰਾਇਡ ਦੀ ਮੈਡੀਸਨ ਵੀ ਮੈਂ ਖਾ ਰਹੀ ਹੈਗੀ, ਉਹ ਵੀ ਬੰਦ ਕੀਤੀ ਹੋਈ ਆ। ਮੇਰਾ ਦਿਲ ਨਹੀਂ ਕਰਦਾ ਹੈਗਾ ਮੈਡੀਸਨ ਵਗੈਰਾ ਖਾਣ ਦਾ। ਅਤੇ ਬਾਕੀ ਹੁਣ ਮੋਟਾਪਾ ਜਿਹੜੇ ਹਿਸਾਬ ਨਾਲ ਵੱਧ ਰਿਹਾ, ਉਸ ਹਿਸਾਬ ਨਾਲ ਤਾਂ ਖਾਣੀ ਓ ਪੈਣੀ ਆ। ਕਰੂੰਗੀ ਸਟਾਰਟ ਦੁਬਾਰਾ ਤੋਂ, ਜਾਊਂਗੀ ਡਾਕਟਰ ਕੋਲ, ਆਪਣੀ ਮੈਡੀਸਨ ਲੈ ਕੇ ਆਊਂਗੀ, ਸਟਾਰਟ ਕਰਾਂਗੇ। ਅਤੇ ਇੱਥੇ ਜੀ ਆਪਾਂ ਆਟਾ ਗੁੰਨ ਲਿਆ ਅਤੇ ਮੈਂ ਕਿਹਾ ਆਟਾ ਗੁੰਨ ਕੇ ਫਿਰ ਨਾਲ ਦੀ ਨਾਲ ਹੀ ਗਰਮ ਗਰਮ ਬੱਚੇ ਖਾ ਲੈਣਗੇ। ਅਤੇ ਅੱਜ ਆਉਣਾ ਸੀਗਾ ਮਾਸੀ ਉਹਨਾਂ ਨੇ, ਪਹਿਲਾਂ ਕੱਲ੍ਹ ਆਉਣਾ ਸੀ, ਫਿਰ ਉਹਨਾਂ ਨੇ ਕੈਂਸਲ ਕਰਤਾ, ਕਹਿੰਦੇ ਚੱਲ ਕੱਲ੍ਹ ਨੂੰ ਬੱਚੇ ਘਰੇ ਨੇ, ਸੰਡੇ ਨੂੰ ਇਹ ਆਵਾਂਗੇ। ਅਤੇ ਤੁਸੀਂ ਵਲੋਗ ਦੇ ਨਾਲ ਬਣੇ ਰਹੋ। ਜਿਹੜੇ ਪੈ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਜੀ ਜੇ ਤੁਹਾਨੂੰ ਵਲੋਗ ਵਧੀਆ ਲੱਗਦਾ। ਜੇ ਤੁਸੀਂ ਵਲੋਗ ਦੇਖਦੇ ਆ ਤਾਂ ਫੁੱਲ ਵਾਚ ਕਰਕੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ। ਅਤੇ ਅੱਜ ਮਾਸੀ ਉਹਨਾਂ ਨੇ ਆਉਣਾ ਸੀਗਾ, ਮਾਸੀ ਦੇ ਬੇਟਿਆਂ ਨੇ ਨਾਲੇ ਮਾਸੀ ਨੇ, ਅਤੇ ਬਈ ਮਾਸੀ ਦੀ ਬੜੀ ਟੰਗ ਖਿਚਾਈ ਕਰਦੇ ਹਾਂ ਅਸੀਂ ਇਕੱਠੇ ਹੋ ਕੇ। ਮੇਰੀ ਨਾ ਮਾਸੀ ਥੋੜ੍ਹਾ ਜਿਹਾ ਵਿਚਾਰੀ, ਮਤਲਬ ਜਿਵੇਂ ਲਾ ਲਓ ਵੀ ਹੈ ਨਾ, ਕਿਸੇ ਕਿਸੇ ਨੂੰ ਹੁੰਦਾ ਹੈ ਨਾ ਡਰ, ਜਿਵੇਂ ਮੜੀਆਂ ਕੋਲੋਂ ਨਿਕਲਣ ਦਾ ਡਰ ਬਹੁਤ ਜ਼ਿਆਦਾ ਨਾ, ਉਹ ਮੜੀਆਂ ਕੋਲ ਦੀ ਲੰਘਦੀ ਨਹੀਂ ਹੈਗੀ। ਅਤੇ ਉਹ ਬਚਪਨ 'ਚ ਨਾ ਸਾਡੇ ਸਾਰਿਆਂ ਦੇ ਸਿਰਾਂ 'ਤੇ ਥੁੱਕ ਲਾ ਦਿੰਦੀ ਸੀਗੀ, ਹੈ ਨਾ, ਵੀ ਮੜੀਆਂ ਆ ਗਈਆਂ, ਵੀ ਥੁੱਕ ਲਾ ਲਓ ਸਿਰ 'ਤੇ। ਪਤਾ ਨਹੀਂ ਉਹਨੂੰ ਕਿਹਨੇ ਕਿਹਾ ਸੀਗਾ ਵੀ ਭੂਤ ਨਹੀਂ ਆਉਂਦੇ ਫਿਰ ਨੇੜੇ, ਹੈ ਨਾ। ਮੰਨ ਕੇ ਚੱਲੋ, ਚਲੋ ਉਹਨਾਂ ਨੇ ਉਹ ਟਾਈਮ ਦੀਆਂ ਗੱਲਾਂ ਨੇ, ਹੈ ਨਾ, ਐਵੇਂ ਦੀਆਂ ਹੁੰਦੀਆਂ ਸੀਗੀਆਂ। ਅਤੇ ਉਹ ਨਾ ਥੁੱਕ ਲਾ ਦਿੰਦੀ ਸੀ ਸਾਡੇ ਸਾਰਿਆਂ ਦੇ ਸਿਰਾਂ ਨੂੰ। ਅੱਜ ਅਸੀਂ ਉਹਨੂੰ ਇੰਨਾ ਮਜ਼ਾਕ ਕਰਿਆ, ਮਾਸੀ ਐਂ ਕਰਦੀ ਸੀ, ਐਂ ਕਰਦੀ ਸੀ। ਆਪਣੀ ਮਾਸੀ ਦਾ ਅੱਜ ਥੁੱਕ ਮਸ਼ਹੂਰ ਕਰਤਾ। ਲਓ ਜੀ, ਇੱਥੇ ਆਪਾਂ ਪਰਾਂਠੇ ਬਣਾਉਣੇ ਸਟਾਰਟ ਕਰਤੇ ਸੀਗੇ ਅਤੇ ਗਰਮ ਗਰਮ ਮੈਂ ਬੱਚਿਆਂ ਨੂੰ ਨਾਲ ਦੀ ਨਾਲ ਦੇਈ ਗਈ, ਮੈਂ ਕਿਹਾ ਤੁਸੀਂ ਗਰਮ ਗਰਮ ਖਾ ਲਓ, ਅਤੇ ਫਿਰ ਮੈਂ ਆਪਣੇ ਵੀ ਨਾਲ ਹੀ ਬਣਾ ਲਏ ਸੀਗੇ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਵੀ ਪਰਾਂਠੇ ਪਰੂੰਠੇ ਖਾ ਕੇ ਫਿਰ ਅਭਿਜੋਤ ਨਹਾਇਆ ਸੀ, ਮੈਂ ਸਫਾਈਆਂ ਸਫੂਈਆਂ ਕਰ ਲਈਆਂ ਤੇ ਮੈਂ ਸਹਿਜ ਨੇ। ਅਤੇ ਇੱਥੇ ਅਭਿਜੋਤ ਨਹਾ ਕੇ ਇਹਨੇ ਵਾਲ ਸੁਕਾ ਲਏ ਸੀਗੇ ਅਤੇ ਮੈਂ ਇਹਦੇ ਤੇਲ ਲਾ ਰਹੀ ਸੀਗੀ। ਮੈਂ ਕਿਹਾ ਵੀ ਅਭਿਜੋਤ ਉਹ ਨਾ ਡੈਂਡਰਫ ਜਿਹੀ ਬਹੁਤ ਹੋ ਜਾਂਦੀ ਹੈ, ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਚੀਰਵੀਆਂ ਕੱਢ ਕੇ ਮਸਾਜ ਕੀਤੀ। ਸਹਿਜ ਦੇ ਵੀ ਲਾਇਆ ਸੀਗਾ, ਸਹਿਜ ਨੇ ਪਰ ਨਹਾਉਣ ਤੋਂ ਪਹਿਲਾਂ ਲਵਾਇਆ। ਸਹਿਜ ਕਹਿੰਦੀ ਮੰਮਾ ਵੀ ਮੈਂ ਨਹਾ ਕੇ ਨਹੀਂ ਲਵਾਉਣਾ, ਵੀ ਨਹਾ ਕੇ ਉਹ ਲਾਉਂਦੀ ਨਹੀਂ ਹੁਣ। ਅਤੇ ਆਹ ਦੇਖੋ ਬੈਠੀ ਸਾਈਡ ਦੀ ਮਸਾਜ ਕੀਤੀ ਸੀਗੀ। ਇਹ ਕਹਿੰਦੀ ਮੰਮਾ ਮੇਰੇ ਪਹਿਲਾਂ ਲਾ ਦਿਓ ਵੀ ਮੈਂ ਅੱਧੇ ਘੰਟੇ ਬਾਅਦ ਫਿਰ ਨਹਾ ਲੂੰਗੀ ਸਿਰ। ਤੇ ਧੁੱਪ 'ਚ ਬੈਠੇ ਸੀਗੇ, ਅੱਜ ਧੁੱਪ ਇੰਨੀ ਜ਼ਿਆਦਾ ਕੈੜੀ ਸੀ ਨਾ, ਬਹੁਤ ਹੀ ਜ਼ਿਆਦਾ ਕੈੜੀ ਸੀ। ਮਿਲੋ ਜੀ, ਮੇਰੀ ਮਾਸੀ ਆ ਗਈ। ਹੁਣ ਤੁਸੀਂ ਸਾਡਾ ਹਾਸੀ ਮਜ਼ਾਕ ਦੇਖਿਓ।
ਆ ਗਏ। ਹੁਣ ਕੁਲਚੇ ਲੈ ਕੇ ਆਏ ਸੀ। ਨਾਨੀ ਹੈਲੋ ਕਰ ਦੋ। ਹੈਲੋ, ਸਤਿ ਸ਼੍ਰੀ ਅਕਾਲ। ਅਰੇ ਸਾਡੇ ਸਨੀ ਵਲੌਗਰ, ਸਨੀ ਸਨੀ ਵਲੌਗਰ, ਸਾਡੇ ਸਾਡੀ ਸਨੀ ਵਲੌਗਰ ਉਧਰ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ।
ਮੈਂ ਤਾਂ ਸਿਰ ਨਾਤੀ।
ਆ ਮੰਮਾ ਸਿਰ ਨਾ
ਇੱਧਰ ਸਾਡਾ ਸ਼ਰੀ ਬਾਈ, ਇੱਧਰ ਸਿਰ ਨਾਤੀ, ਇੱਧਰ ਸਹਿਜ ਬੈਠੀ ਆ।
ਤੂੰ ਕੁਲਚੇ ਖਾ ਕੇ ਬਹਿ ਕੇ ਧੁੱਪ 'ਚ ਘੁੰਮ ਨਾ ਸਰੀਰ ਸਰੀਰ ਡਾਊਨ,
ਮੈਂ ਤੂੰ ਵੀ ਬੈਠਾ ਰਹੀ, ਤੂੰ ਤਾਂ ਵਧੀਆ ਲੱਗਦੀ ਸੀ ਬਹੁਤ।
ਨਸ਼ਾ ਸਾਲਾ ਨਸ਼ਾ ਜਿਹਾ ਚੜ ਗਿਆ।
ਮੈਂ ਹੁਣ ਦੁਬਾਰਾ ਖਾ ਕੇ ਹੁਣ ਅੰਦਰ ਨੂੰ ਆਇਆ।
ਮੈਂ ਹੁਣ ਨੀ ਮਿਰਚ ਲੱਗੀ ਜਾਂ ਮਹਿਸੂਸ ਹੁੰਦਾ ਸੀ।
ਸਰੀਰ ਡਾਊਨ, ਸਰੀਰ ਡਾਊਨ ਕਰਤਾ।
ਹੋ ਲੱਗੀ ਆ,
ਚਮਚਾ ਖਾਦਾ ਹੁਣ।
ਅੱਛਾ,
ਲੱਗੀ ਆ।
ਸ਼ੱਕਰ ਪਾ ਕੇ ਬਣਾਈ ਹੋਈ ਆ। ਮੈਨੂੰ ਵੈਸੇ ਹੀ ਸ਼ੱਕਰ ਵਾਲੀ ਪਸੰਦ ਆ, ਪੰਜੀਰੀ ਮੈਨੂੰ ਸ਼ੱਕਰ ਵਾਲੀ ਵਧੀਆ ਲੱਗਦੀ ਆ,
ਖਾ ਲਾ ਕੁਲਚਾ
ਨਾ, ਮੈਨੂੰ ਭੁੱਖ ਨਹੀਂ ਲੱਗੀ।
ਤੇਰੇ ਗਾਣੇ
ਬਾਈ।
ਵਧੀਆ ਲੱਗਦੀ ਆ। ਹੋਰ ਲੈਣੀ?
ਮੈਂ ਸਵੇਰ ਦੀ ਰੋਟੀ ਖਾਧੀ ਹੋਈ, ਮੇਰਾ ਢਿੱਡ
ਹੋਰ ਲੈਣੀ?
ਬਸੀ ਇੰਨੇ ਦਿਨਾਂ ਤੋਂ ਬੋਲਦੇ ਨਹੀਂ।
ਭਰਿਆ ਪਿਆ।
ਆ ਚੱਕ ਲੈ ਚਾਹ ਦੇ ਦੇਣੀ।
ਆ ਪਕੌੜੀਆਂ ਲੈ ਲਈ, ਪਕੌੜੀਆਂ ਪਾ ਲਈਆਂ। ਬੈਠਾ ਵੀ ਆਇਆ, ਪਾਪਾ ਹੀ ਲੱਗਦਾ ਬੈਠਾ, ਪ੍ਰੇਮ ਲੱਗਦਾ ਬੈਠਾ ਪੂਰਾ ਵੀ ਪ੍ਰੇਮ ਬੈਠਾ ਹੈ।
ਇਹਨੂੰ ਵੀ ਲੱਗਿਆ ਦੇਣਾ ਪਾਪਾ। ਕਈ ਵਾਰ ਉਹ ਲੱਗਦਾ ਵੀ ਇਹ
ਪਾਪਾ ਵੀ ਪਾਪੇ ਵਰਗਾ ਲੱਗਦਾ।
ਲੱਗਿਆ ਤੈਨੂੰ ਫਿਰ?
ਹਾਂ, ਆ ਮੈਂ ਹੁਣ ਉਹੀ ਕਹਿ ਰਹੀ ਹਾਂ ਵੀ ਪ੍ਰੇਮ ਹੀ ਲੱਗਦਾ ਬੈਠਾ, ਵੀ ਪਾਪਾ ਬੈਠਾ ਏ। ਹੂੰ
ਟੋਪੀ ਵਾਲ ਖਰਾਬ ਕਰਤੇ ਨਾ।
ਮੁਸਲਾ
ਮੁਸਲਾ।
ਆ ਨੌਸਲਾ
ਇਹ ਮੁਸਲਾ ਮੁਸਲਾ।
ਮਾਸੀ ਆਈ ਹੁੰਦੀ ਆ।
ਮੈਂ ਨਹੀਂ ਕਹਿੰਦੀ, ਆਹ ਕਹਿੰਦਾ
ਮਾਸੀ ਥੁੱਕਾ ਲਾ, ਵਧੀਆ ਆ ਗਿਆ, ਥੁੱਕ ਲਾ ਲਾ।
ਮੈਂ ਹੁਣ ਵੀ ਇਹਨਾਂ ਨੂੰ ਆਉਂਦੇ ਕਿਹਾ ਮੈਂ ਟਾਈਮ ਨਾਲ ਚੱਲਿਓ ਭਾਈ, ਰਾਹ 'ਚ ਫੇਰ ਮਿਲੂ ਨਹੀਂ।
ਹਾਂ। ਵੱਟ ਵੱਟ ਤਾਂ ਉਹਦੇ ਅੱਜ ਵੀ ਉੱਠੂਗਾ ਵਿਚਾਰੇ ਤੇ।
ਫਿਰਦਾ ਤੀ
ਆਊਗਾ ਉਹ। ਆਉਣਾ ਉਹਨੇ ਵਿਚਾਰੇ ਨੂੰ।
ਉਹਦੇ ਨਾਲ ਟਾਈਮ ਦੇ ਪੱਕੇ ਆ।
ਉਹਦਾ ਉਹਦਾ ਪੱਕਾ ਟਾਈਮ ਆ, ਉਹਨੇ ਆਉਣਾ ਅੱਜ ਫੇਰ।
ਪਹਿਲੇ ਹੀ ਥੁੱਕ ਲਾ ਦੋ।
ਉਹ ਵੀਡੀਓ ਬਣਾ ਲੈਂਦਾ ਭਾਈ,
ਵੀਡੀਓ ਬਣਾ।
ਉਹ ਕਿਆ ਬਣਾਈ
ਮੈਂ ਹਿੱਲੀ ਜਾਂਦਾ।
ਥੁੱਕ ਜਾ ਲਾ ਲਈ ਨਹੀਂ, ਅੱਜ ਤਾਂ ਵਾਲ ਵੀ ਧੋਣੇ ਨੇ ਚੰਗੀ ਤਰ੍ਹਾਂ।
ਮੈਂ ਲਾ ਦੂੰ।
ਮਾਂ ਦਾ ਲਾਈ ਜਾਂਦਾ
ਉਹ ਮਾਂ ਥੋੜੀ
ਹੈ ਤੇ ਤੂੰ ਲਾਡਾ ਕਿਆ ਲਾਉਂਦੀ ਹੁੰਦੀ ਆ ਤੂੰ?
ਆ ਚਾਹ ਲੈ ਜਾ ਚੱਕ ਕੇ, ਆ ਚਾਹ ਚੱਕ ਕੇ ਫੜਾ ਦੇ ਕੁੜੀ।
ਕੋਈ ਨਹੀਂ ਸੀ, ਮੰਮੀ ਨਹੀਂ ਸੀ ਲਾਉਂਦੀ। ਅਸੀਂ ਮੜੀਆਂ ਕੋਲ ਨੂੰ ਕਿੰਨਾ ਆਉਂਦੇ ਆਉਂਦੇ ਸੀਗੇ।
ਹੂੰ।
ਜਿੱਦਣ ਇਹਨੇ ਆਉਣਾ,
ਹੂੰ।
ਆ ਲੈ ਆਹੀ ਹਾਂ, ਬਸ ਮੈਂ
ਜਿੱਦਣ ਉੱਧਰ ਛੱਡਣ ਆਉਣਾ ਇਹਨੇ ਬੋਲ ਮਾਜਰੇ ਤੋਂ
ਹਾਂ।
ਡੈਡੀ ਦਾ
ਜਾਂ ਘੜੀ ਤੋਂ ਜਾਣਾ ਤੁਰ ਕੇ, ਸਾਰਿਆਂ ਦੇ ਸਿਰਾਂ ਤੇ ਥੁੱਕ ਲਾ ਦਿੰਦੀ ਸੀ।
ਹਾਂ। ਹੂੰ।
ਪੁੱਛਦੀ ਸੀ, ਪਰਮਿਸ਼ਨ ਵੀ ਨਹੀਂ ਸੀ ਲੈਂਦੀ ਵੀ ਥੁੱਕ ਲਾਵਾਂ ਕਿ ਨਾ ਲਾਵਾਂ।
ਹਾਂ ਮਾ।
ਉਧਰ ਸਹਾ ਵੀ ਉਤਰਨਾ, ਉਧਰ ਨੂੰ ਹੱਡਾ ਰੋੜੀ ਆ, ਥੁੱਕ ਲਾ ਲਓ। ਇਧਰੋਂ ਬਾਠਾਂ ਤੋਂ ਤੁਰ ਕੇ ਆਉਣਾ, ਥੁੱਕ ਲਾ ਲਓ, ਰਾਹ 'ਚ ਮੜੀ ਆ।
ਇਧਰ ਤਾਂ ਹਟੇ ਗਈ ਸੀ ਮੈਂ
ਇੱਧਰ ਨੂੰ ਨਹੀਂ ਸੀ ਇਹ, ਉਹ ਮਰਦੀ ਸੀ ਜਾਂਦੀ ਜੁਗਨੀ।
ਮੜੀਆਂ ਤੋਂ।
ਇੰਨਾ ਤੂੰ ਤਾਂ ਚੱਲ ਤੁਰ ਕੇ ਗਿਆ ਵੀ ਨਹੀਂ ਹੋਣਾ ਉਧਰ ਨੂੰ, ਮੇਰੇ ਤੋਂ ਵੱਧ ਲੈ ਕੇ ਗਈ ਤੁਰ ਕੇ।
ਮੰਮੀ ਤੇਰੀ ਸੁਗਰੀ ਨਾਲ ਅੜੀ ਕਾਤੇ?
ਲੋ ਉਦੋਂ ਵੀ ਅੱਧੇ ਵਿਚਾਲੇ ਰਹਿ ਗਈ ਸੀ।
ਹਾਂ।
ਇਹ ਆੜੀ ਤੀ ਇਹਦੀ ਬਹੁਤ, ਉਹ ਵਿਚਾਰੀ ਮਰ ਗਈ ਸੀ।
ਤਾਂ ਕਰ ਨਾਨੀ।
ਇਹ ਮਣੀਆਂ ਤੋਂ ਡਰਦੀ ਬਹੁਤ ਸੀ, ਥੁੱਕ ਲਾ ਦਿੰਦੀ ਸੀ ਬਸ। ਮੈਂ ਵੀ ਸਮਝ ਲੱਗੀ ਵੀ ਥੁੱਕ ਨਾਲ ਕਨੈਕਸ਼ਨ ਭੂਤਾਂ ਦਾ ਕੀ ਆ।
ਆਉਂਦੇ ਨਹੀਂ ਝੂਠੇ ਹੋਏ ਨੇ।
ਭੂਤ ਥੁੱਕ ਐਨੀ ਗੁਰਬਾਣੀ ਚ ਪਾਵਰ ਨਹੀਂ ਜਿੰਨੀ ਫਿਰ ਥੁੱਕ ਚ।
ਹੂੰ।
ਇਹਦਾ ਮਤਲਬ ਲੋਕ ਤਾਂ ਹੀ ਥੁੱਕ ਲਾਉਂਦੇ ਆ ਬਈ।
ਹੂੰ।
ਆਪਾਂ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾ, ਬੜੀ ਕੋਲ ਨੂੰ ਲੰਘਣਾ, ਥੁੱਕ ਲਾਉਣਾ ਕਿਤੇ ਜ਼ਰੂਰੀ ਆ?
ਬੰਦਾ ਘਰੋਂ ਇੰਨੀ ਟੌਰ ਕੱਢ ਕੇ ਆਇਆ, ਸੈਂਟ ਲਾ ਕੇ ਚੱਲਿਆ ਮੋਹਨ ਮਾਜਰੇ ਨੂੰ, ਉਹਦਾ ਥੁੱਕ ਲਵਾ ਦਿੰਦੀ ਰਾਹ 'ਚ।
ਮੰਮੀ ਤੈਨੂੰ ਕੀ ਸਿਖਾਇਆ ਦੀ ਇਹ? ਕੌਣ?
ਉਹਦਾ ਦਾ ਕੀ ਸੰਗ ਦਾ ਚੱਕਰ ਆ?
ਮੰਮੀ ਤੈਨੂੰ ਸਿਖਾਇਆ ਕਿਹਨੇ ਦੀ ਇਹ?
ਪਤਾ ਨਹੀਂ ਭਾਈ, ਇਹਨੇ ਆਪੇ ਆਟੋਮੈਟਿਕ ਕਰਦੀ ਸੀ।
ਆਪ ਹੀ ਸਾਰੇ ਕਰਦੇ ਨੇ ਵੀ ਥੁੱਕ ਲਵੇ।
ਹੂੰ, ਦੇਖ ਕੇ ਲੱਗੀ ਗੱਲ।
ਮੰਮੀ ਨਹੀਂ ਕਰਦੀ।
ਹੂੰ।
ਸਾਨੂੰ ਅਸੀਂ ਦ- ਦਿਹਾੜੀ 'ਚ ਦੋ ਵਾਰ ਵੀ ਗੇੜ ਲਾ ਦਿੰਦੇ ਸੀ।
ਤੁਹਾਡੇ ਨੇੜੇ ਦੀ ਨਾ ਫਿਰ।
ਤਾਂ ਹੀ ਕਹਿੰਦੇ ਆ।
ਆ ਨਹੀਂ ਤੇ ਇੱਕ ਹੋਰ ਥੁੱਕ ਲਵਾਉਂਦੇ ਤੀ ਵੀ ਜੇ ਬ- ਜ਼ੋਰ ਜ਼ੋਰ ਪੈਂਦਾ ਬਾਹਰ ਦਾ, ਤੁਹਾਨੂੰ ਨੂੰ ਥੁੱਕ ਲਾ ਲਾ ਆਊਗੀ।
ਕੌਣ ਕੌਣ?
ਕਿਉਂ
ਆਏ ਕਦ ਮੈਂ ਕਿਹਾ ਮੈਨੂੰ ਤਾਂ ਆਪ ਨੂੰ ਨਹੀਂ ਪਤਾ।
ਮੰਮੀ ਇਹ ਇਹ ਸੱਚੀ ਗੱਲ ਹੈ, ਸੱਚੀ ਗੱਲ ਹੈ।
ਇਹ ਵੀ ਲਵਾਇਆ ਤਾ, ਲਵਾਇਆ ਤਾਂ ਇਹ ਵੀ
ਨਾ
ਇਹ ਵੀ ਲਵਾਇਆ ਤਾਂ ਬਹੁਤ ਲਵਾਇਆ ਬਾਈ।
ਤੈ ਲਾ ਲਿਆ ਹੁਣ ਤਾਂ ਤਾਂ ਹੀ ਕਰ ਕਰ ਲੈਂਦੇ ਆ।
ਹਾਏ, ਅੱਜ ਮੰਮੀ ਗਈ।
ਨਾ ਸਹੀ
ਬਾਹਰ ਤਾਂ ਕਦੋਂ
ਕੀ ਬੰਦੇ ਨੂੰ ਜਾਇਆ ਆਉਂਦਾ ਯਾਰ।
ਸਹੀ ਗੱਲ ਹੈ ਇਹ।
ਬਾਹਰ ਦਾ ਤੁੰਨੀ ਨੂੰ
ਲਵਾਉਂਦੀ ਰਹੀ ਆ ਬਾਈ, ਮੈਂ ਲਵਾ ਕਈ ਵਾਰ ਲਾਇਆ।
ਮੈਨੂੰ ਨਹੀਂ ਪਤਾ, ਮੈਨੂੰ ਆਪ ਨੂੰ ਨਹੀਂ ਪਤਾ।
ਮੈਂ ਨਹੀਂ ਲਾਇਆ ਹੈਗਾ ਉਹ, ਮੈਨੂੰ ਗੱਲ ਦਾ ਪਤਾ ਹੈ ਬਸ।
ਨਹੀਂ, ਮੈਨੂੰ ਲੱਗਦਾ ਮਾਸੀ ਆਏ ਲਾਉਂਦੀ ਸੀ, ਢਿੱਡ ਦੁਖਦਾ ਤੇ ਤੂੰ ਨੂੰ
ਹੈਪੀ ਹੁੱਪੀ ਉਹਨਾਂ ਦੇ ਘਰੇ ਆਪਾਂ ਬੈਠੇ ਚੱਲ, ਮੈਂ ਮੰਮੀ ਦਰਦ ਜਾਂਦਾ, ਮੈਂ ਘਰੇ ਜਾਂਦੇ
ਹੂੰ। ਤੇਰੇ ਦਰਦ ਜਿਹਾ ਕਹਿੰਦਾ ਹੁੰਦਾ ਹੁੰਦਾ ਸੀ? ਦਰਦ ਦਾ ਕੀ ਚੱਕਰ ਤੇਰਾ?
ਢਿੱਡ 'ਚ ਬੱਟ ਉੱਠਦਾ।
ਹਾਂ, ਫੇਰ ਤੂੰ ਘਰੇ ਆਉਂਦਾ, ਤੂੰ ਇਹਨੂੰ ਇਹ ਦਰਦ।
ਉਹ ਮੈਂ ਨਿਆਣਾ ਸੀ, ਇਹ ਆਪਣਾ ਤੁਹਾਨੂੰ ਵੀ ਮੈਂ ਹੁਣ ਘਰ ਨੂੰ ਇਹ ਵੀ ਨਾਲ ਜਾਊਗੀ, ਇਹ ਵੀ ਆਪਣਾ ਤੁਹਾਨੂੰ ਨੂੰ ਥੁੱਕ ਲਾ ਕੇ ਸਾਰ ਲਾ।
ਹਾਂ ਹਾਂ।
ਧੱਕੇ ਦੇ, ਮੈਨੂੰ ਖੁਦ ਨੂੰ ਨਹੀਂ ਪਤਾ।
ਆ ਚੀਜ਼ ਮੈਨੂੰ ਵੀ ਪਤਾ ਵੀ ਢਿੱਡ ਚ ਧੁੰਨੀ ਗਾਇ ਥੁੱਕ ਲਾਇਆ, ਢਿੱਡ ਦੁਖਣ ਸਾਰ ਜਾਂਦਾ ਸੀ।
ਮੈਨੂੰ ਆਪ ਨੂੰ ਨਹੀਂ ਪਤਾ।
ਤੂੰ ਕਰਦੀ ਹੁੰਦੀ ਸੀ।
ਇੰਸਟਾਗ੍ਰਾਮਾਂ 'ਚ ਇੰਸਟਾਗ੍ਰਾਮ ਦਾ ਰੀਲਾਂ 'ਚ ਹੁਣ ਦੱਸਦੇ ਨੇ, ਦੱਸਦੇ ਨੇ ਕਈ ਵਾਰ ਉਹ ਵਿੱਚੋਂ ਡਾਕਟਰ ਦੱਸਦੇ ਨੇ।
ਹੂੰ, ਦੱਸਦੇ ਨੇ। ਹੂੰ।
ਨਹੀਂ, ਆਪਣੇ ਕਹਿੰਦੇ ਦੋਨੋਂ ਚ ਤੇਲ ਡੇਲੀ ਪਾਉਣਾ ਚਾਹੀਦਾ ਸਰੋਂ ਦਾ।
ਯਾਦਗਿਰੀ ਰਹਿ ਜਾਂਦੀ ਆ।
ਉਹ ਤੁਹਾਡੇ ਨਾਲ ਇਹ ਕੰਮ ਕਰਿਆ ਪਰ ਤੇਰੇ ਨਾਲ ਨਹੀਂ ਕਰਿਆ ਹੋਣਾ ਮੋਹਨ ਮਾਜਰੇ ਵਾਲਿਆਂ ਨੇ।
ਹਾਂ।
ਸਾਨੂੰ ਇੱਕ ਬੜੀ ਸਜ਼ਾ ਲੱਗਦੀ ਹੁੰਦੀ ਸੀ, ਟੌਰਚਰ ਲੱਗਦਾ ਹੁੰਦਾ ਸੀ ਸਾਨੂੰ, ਜਾਂ ਇਹਨਾਂ ਨੇ ਨਵੀਂ ਨਵੀਂ ਉਹ ਬਣਾਈ ਹੋਈ ਸੀਗੀ।
ਫਲੈਸ਼।
ਹਾਂ, ਸਾਨੂੰ ਭਾਈ ਇਹਨਾਂ ਨੇ ਬੈਠਣ ਨਾ ਦੇਣਾ ਫਲੈਸ਼ 'ਚ।
ਮੈਂ ਕੀ ਕਰਕੇ ਉੱਥੇ
ਸਾਨੂੰ ਬਹੁਤ ਸਜ਼ਾ ਲੱਗਦੀ ਸੀ ਇਹ, ਸਾਨੂੰ ਬੈਠਣ ਨਹੀਂ ਦਿੰਦੇ, ਕਹਿੰਦੇ ਭਰ ਜੂਗੀ।
ਉਹ ਕਹਿੰਦੇ ਉੱਤੇ ਬੈਠੇ ਹੁੰਦੇ।
ਮੈਂ ਚੀਜ਼ ਦੇ ਲਾ ਮੌਕੇ ਦੇਖੀ ਸੀਗੀ ਜਦ ਆਪਾਂ ਜਾਪਸੀ ਵਾਲਿਆਂ ਕੋਲ ਰਾਤ ਰਹੇ ਸੀਗੇ।
ਉਹ ਹੁਣ ਤੱਕ ਨਹੀਂ ਭਰੀ।
ਚੱਲ ਲਾਈਟ ਬੰਦ ਕਰ ਦੇ।
ਨਹੀਂ ਭਰਦੀਆਂ।
ਉਹਨਾਂ ਦੇ ਉੱਥੇ ਬੋਰ ਵੀ ਕਰਿਆ ਹੋਇਆ ਸੀ ਨਾ,
ਓਏ ਸੱਜੂ, ਓ ਭਾਈ ਲਾਈਟ ਬੰਦ ਕਰ ਦੇ।
ਨਾ ਕੋਈ ਨਾ, ਚੱਲ ਜਾ।
ਬੋਰ ਕਰਕੇ ਦੋ ਇੱਟਾਂ ਰੱਖੀਆਂ ਸੀ ਬਸ ਆ ਬਾਹਰ।
ਹੈ ਉਹ ਦੂਏ ਟੋਆ ਪੱਟ ਕੇ ਉਹ ਕਰਿਆ ਹੋਣਾ ਉੱਧਰ ਦੇਖਣੇ।
ਹਾਂ,
ਪਾਣੀ ਨਹੀਂ ਹੁੰਦੇ।
ਹੂੰ
ਉਧਰ ਪਾਣੀ ਉਹਨੇ ਸੂਏ ਵਾਲਾ ਪਾਣੀ ਵਰਤਦਾ।
ਹੁਣ ਕਣੇ ਅੱਧੇ ਕਣੇ ਕਰਦੇ ਨੇ।
ਅੱਜ ਹੁਣ ਅਸੀਂ ਚੱਲੇ ਆ ਖੰਨੇ ਨੂੰ। ਉਹ ਵੀ ਇਹਨਾਂ ਦੇ ਜਿਹੜੇ ਬੜੇ ਬੜੇ ਢਿੱਡ ਹੋਏ ਆ, ਇੱਕ ਕਾਰਨ ਹੀ ਹੈ, ਤੁਹਾਨੂੰ ਉੱਥੇ ਦਿਖਾਵਾਂਗੇ ਅਸੀਂ ਜਾ ਕੇ। ਇੱਧਰ ਸਾਡਾ ਡਰਾਈਵਰ ਗੱਡੀ ਚਲਾ ਰਿਹਾ ਸ਼ਨੀ ਮਾਮੂ, ਮਨੀ ਮਾਮੂ ਤੇ ਆ ਰਹੇ ਸ਼ਨੀ ਮਾਮੂ।
ਮਨੀ ਮਾਮੂ ਚਲਾ ਰਿਹਾ।
ਹਾਂਜੀ, ਉੱਥੇ ਜਾ ਕੇ ਗੋਲ ਗੱਪੇ ਗਏ,
ਗਾਇਜ਼ ਉਹ ਦੇਖੋ ਅਸੀਂ ਕਿੰਨਾ ਘੈਂਟ ਹੋਇਆ ਹੋਇਆ
ਅਸੀਂ ਕਰਨ ਕੁਝ ਵੀ ਨਹੀਂ ਜਾਣਾ ਹੈਗਾ, ਬਸ ਮੂੰਹ ਚੱਕ ਕੇ ਖੰਨੇ ਨੂੰ ਤੁਰ ਪਏ।
ਗੋਲ ਗੱਪੇ ਖਾਣ।
ਪੈਂਟ ਮੋੜ ਕੇ ਆਉਣੀ ਆ ਸੱਚ ਮਨੀ ਦੀ।
ਉਹ ਸ਼ਾਇਦ ਜੇ
ਇਹ ਹੁੰਦਾ ਗਾਇਜ਼।
ਨਾ ਚੱਲਾਂਗੇ।
ਹੁਣ ਅਸੀਂ ਚੱਲੇ ਆ, ਸਾਡੀ ਸੜਕਾਂ ਵੀ ਬਣਨ ਲੱਗ ਗਈਆਂ।
ਟਾਈਮ ਜਿਹਾ ਲੱਗ ਜਾਣਾ ਉੱਧਰ ਕਾਰ ਹੋ ਕੇ ਦੇਖੀ ਅੱਗੇ ਦੇ।
ਦੇਖੋ ਸੜਕਾਂ ਵੀ ਸਾਡੀ ਬਣਨ ਲੱਗ ਗਈਆਂ।
ਕਿੰਨਾ ਵਧੀਆ ਲੱਗਦਾ ਉੱਧਰ ਹਨਾ ਵਿਊ, ਕਿੰਨਾ ਘੈਂਟ ਆ ਰਿਹਾ ਦੇਖ। ਅਸੀਂ ਸ਼ਾਰਟਸ ਬਣਾਈ।
ਗਾਇਜ਼ ਆ ਦੇਖੋ
ਮੈਂ ਤਾਂ ਵਿਗਿਆਨ ਪੜ੍ਹੀ ਸਾਇੰਸ ਪੜ੍ਹਨੀ ਹੈ, ਪਰ ਪਤਾ ਨਹੀਂ ਵਿਗਿਆਨ
ਹੂੰ
ਮੰਮਾ ਆਇਆ ਆਇਆ ਹੋਇਆ ਹੋਇਆ ਆਇਆ ਆਇਆ ਆਇਆ।
ਆ ਇੱਧਰ ਜਿਹੜੀ ਆਉਂਦੇ ਨੇ,
ਕਾਰੇ
ਪਤਾ ਨਹੀਂ
ਫੋਨ ਪਿੱਛੋਂ ਜਾ ਕੇ ਫੜ ਕੇ ਲਿਆਉਣਾ ਪੈਂਦਾ।
ਮੈਂ ਮੈਂ ਕਿੱਥੇ ਨਾ
ਗਾਇਜ਼ ਦੇਖੋ ਅਸੀਂ ਹੁਣ ਪਹੁੰਚ ਗਏ ਖੰਨੇ। ਖੰਨੇ ਫਿਰ ਹੋਰ ਬੜੇ ਬੜੇ ਢਿੱਡ ਹੋ ਜਾਣੇ ਨੇ ਸੌ ਸੌ ਕਿਲੋ।
ਆ ਹੈਗੀ ਆ ਜਗ੍ਹਾ ਇੱਧਰ ਆ ਦਿੱਤੀ ਹੋਈ ਆ ਦੇਖੋ।
ਹੁਣ ਆਪਾਂ ਪਹੁੰਚ ਗਏ ਖੰਨੇ। ਗਾਇਜ਼ ਹੁਣ ਅਸੀਂ ਖੰਨੇ ਪਹੁੰਚ ਗਏ।
ਹੁਣ ਸਿੱਧਾ ਗੋਲ ਗੱਪੇ ਵਾਲੇ ਕੋਲ ਜਾਣਾ, ਫਿਰ ਤਾਂ ਉੱਪਰ ਨੂੰ ਘੁਮਾ ਲਾ।
ਹੁਣ ਦੇਖੋ ਅਸੀਂ ਪੁਲ ਕੋਲ ਪਹੁੰਚ ਗਏ ਹੈਗੇ।
ਜੀਟੀਵੀ ਮਾਰਕੀਟ
ਦੇਖੋ ਗਾਇਜ਼ ਸਾਡਾ ਖੰਨਾ ਸ਼ਹਿਰ
ਆਏ ਹਾਂ ਆ ਬੁੱਕ ਮਾਰਕੀਟ ਚ ਤਾਂ ਹਲੇ ਬਣਨੀ ਨਹੀਂ ਨਾ ਹੈਗੀ, ਇਹ ਹਲੇ ਭੀੜ ਹੋਊਗੀ।
ਤਾਂ ਭੀੜ ਹੋਈ ਆਂਦੋ ਆਂਦੋ ਆ ਸਾਡਾ ਇੱਧਰ ਬਾਜ਼ਾਰ।
ਹਾਂਜੀ ਫਰੈਂਡਸ, ਅਸੀਂ ਪਹੁੰਚ ਗਏ ਜੀਟੀਵੀ ਮਾਰਕੀਟ ਦੇ ਵਿੱਚ ਤੇ ਹੁਣ ਇੱਥੇ ਲੱਗੇ ਆ ਗੱਡੀ ਬੈਕ ਕਰਨੇ ਤੇ ਗੱਡੀ ਉਰੀ ਲਾਵਾਂਗੇ ਤੇ ਅਸੀਂ ਗੋਲ ਗੱਪੇ ਉੱਥੇ ਉੱਥੇ ਜਾਵਾਂਗੇ ਖਾਣ ਵਾਸਤੇ। ਬਸ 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 ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਮੰਮੀ ਮੇਰਾ ਨਾ ਇੱਕ
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੋਲ ਗੱਪੇ ਵਾਲੀ ਰੇਹੜੀ ਤੇ, ਸਾਡੇ ਫੇਵਰੇਟ ਗੋਲ ਗੱਪੇ ਆਗਰਾ ਚਾਟ ਭੰਡਾਰ। ਤੁਹਾਨੂੰ ਪਤਾ ਹੀ ਆ ਆਪਾਂ ਇੱਥੇ ਹੀ ਆਉਣੇ ਹੁੰਨੇ ਆ ਹਨਾ, ਤੇ ਆਪਾਂ ਪਹੁੰਚ ਚੁੱਕੇ ਆ, ਹੁਣ ਇੱਥੇ ਖਾਵਾਂਗੇ ਗੋਲ ਗੱਪੇ। ਆ ਜਾਓ ਉਧਰਲੀ ਸਾਈਡ ਆ ਜਾਓ। ਸਾਡੀ ਬੁੱਚਰ ਕਹਿੰਦੀ ਮੇਰੀ ਵੀਡੀਓ ਬਣਾਓ, ਕਹਿੰਦੀ ਹੈ ਗੋਲ ਗੱਪਿਆਂ ਕੋ ਖੜੀ ਸੀ। ਇੱਧਰ ਆਪਾਂ ਗੋਲ ਗੱਪਿਆਂ ਦੀ ਰੇਹੜੀ ਕੋ ਖੜਾਤੇ, ਹੁਣ ਆਪਣੀ ਆਊਗੀ ਬਾਰੀ। ਚਲੋ ਜੀ ਆਪਾਂ ਫਿਰ ਖਾਣੇ ਆ ਗੋਲ ਗੱਪੇ। ਚੱਲ ਮਾਸੀ ਕਿੱਥੇ ਗੋਲ ਗੱਪੇ ਖਾ।
ਉਹ ਕਿੱਥੇ ਜਾਣਾ ਗੋਲ ਗੱਪਿਆਂ ਕੋਲ ਖੜੇ ਆ।
ਨਾਨੀ ਵਿਚਾਰੀ ਖਾ ਨਹੀਂ ਰਹੀ।
ਕਹਿੰਦੀ ਕਿੱਥੇ?
ਨਾਨੀ
ਨਾ ਖਾਊਗੀ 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 ਖਾਊਗੀ, ਖਾਣੇ ਆ, ਤੁਸੀਂ ਇਹਨਾਂ ਸਟਾਰਟ ਕਰੋ।
ਗੋਲ ਗੱਪੇ ਖਾਣ ਲੱਗੇ ਨੇ। ਦੇਖੋ ਇੱਧਰ ਸਾਰੇ ਸਾਰੇ ਚਬੂਤਰੇ ਲੱਗੇ ਨੇ। ਚਬੂਤਰੇ, ਸੌਰੀ ਸੌਰੀ ਸੌਰੀ। ਦੇਖੋ ਗਾਇਜ਼, ਇਹ ਗੋਲ ਗੱਪੇ ਖਾਂਦੇ ਆ, ਆਪਾਂ ਖਾਵਾਂਗੇ ਦਹੀਂ ਵਾਲੇ ਗੋਲ ਗੱਪੇ। ਸਾਨੂੰ ਦਹੀਂ ਵਾਲੇ ਜ਼ਿਆਦਾ ਵਧੀਆ ਲੱਗਦੇ ਨੇ। ਇਹ ਪਹਿਲਾਂ ਅਸੀਂ ਇੱਥੇ ਵੀ ਟਿਊਸ਼ਨ ਪੜ੍ਹਦੇ ਹੁੰਦੇ ਸੀ। ਇੱਥੇ ਆ ਮੰਦਿਰ ਹੈ। ਸਾਡੀ ਗੱਡੀ ਉਹ ਉਹਦੇ ਉਹ ਬੈਨਰ ਤੇ ਉੱਤੇ ਪਿੱਛੇ ਉਹ ਖੜੀ ਆ, ਉਹ ਦੇਖੋ ਉਹ ਖੜੀ। ਇੱਧਰ ਸਾਡੇ ਮਾਮੂ।
ਗੋਲ ਗੱਪੇ ਖਾ ਲਾ ਭੁੱਖ।
ਉਹਦਾ ਆਪਾਂ ਖਾ ਲਾਂਗੇ ਗੋਲ ਗੱਪੇ, ਦਹੀਂ ਵਾਲੇ ਬਣ ਲੱਗੇ ਨੇ। ਤੁਸੀਂ ਵੀ ਆ ਕੇ ਇਹਨਾਂ ਦੇ ਗੋਲ ਗੱਪੇ ਖਾਇਓ। Okay bye. ਮੈਂ ਗੋਲ ਗੱਪੇ ਖਾਣ ਲੱਗੇ ਨੇ।
ਵਧੀਆ ਮੈਂ ਦੇਖਣ ਸੋਹਣੀ ਲੱਗਣੀ ਆ।
ਬਾਅਦ ਚ ਆਊਗੀ ਅੰਦਰ ਮਾਮੂ ਗੱਲ ਪਤਾ ਨਹੀਂ ਕਿੰਨਾ ਕਰਦੇ ਨੇ ਹੱਸ ਹੱਸ ਕੇ।
ਇੱਧਰ ਲੱਗਿਆ।
ਉਹ ਤਾਂ ਬੱਤੀ ਉਹ ਦੇ ਦੇ, ਇਹੀ ਟਾਇਟ ਆ ਹੁਣ ਤਾਂ ਬੱਤੀ ਮੇਰੇ ਆਉਂਦੀ ਆ।
ਕਲਰ ਵੀਰੇ ਇਹੀ ਹੋਵੇ, ਚਾਹੇ ਬਾ ਪੱਟਾਂ ਕੋਲੋਂ ਖੁੱਲੀ ਹੋਵੇ। ਇਹਨਾਂ ਪੱਟਾਂ ਕੋਲੋਂ ਟਾਈਟ ਕਰੇ।
ਫਿਟਿੰਗ ਉਧਰ ਸਹੀ ਆਈ ਸੀਗੀ। ਫਿਟਿੰਗ ਕਿਵੇਂ ਲੱਕ ਦੀ? ਲੱਕ ਦੀ ਫਿਟਿੰਗ ਠੀਕ ਆ।
ਸਿੱਧੇ ਕਾਹਤੋਂ ਆਪਾਂ ਪੈ ਕਾਹਤੇ ਜਾਂਦੇ ਹਾਂ?
ਆਹ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ। ਮੈਂ ਤਾਂ ਉਹ ਤਾਂ ਪਾ ਕੇ ਵੀ ਦੇਖ ਲਈ, ਪਰ ਮੈਂ ਹੁੰਦੀ ਆਣ ਦੀ ਹੁੰਦੀ
ਉਰੇ ਟਰਾਈ ਰੂਮ ਚ ਟਰਾਈ ਕਰਕੇ ਦੇਖ ਲੈ ਆਪਣੀ।
ਆ ਜਾ ਮਾੜਾ ਜਿਹਾ ਉੱਧਰ।
ਹੂੰ, ਕੀ ਕਰਨਾ?
ਪੈਂਟ ਸਿਲੈਕਟ ਕਰ ਮੇਰੇ ਕੋਲ ਖੜੀ ਕਰ।
ਦੱਸ ਦੇ ਕਿਹੜੀ ਲਵੇ।
ਐਂ ਵੀ ਹੁੰਦਾ।
ਟਰਾਈ ਰੂਮ ਚ ਇੱਕ ਵਾਰ ਚੈੱਕ ਕਰਕੇ ਦੇਖ ਲਈ ਪਾ ਕੇ ਨਾਲੇ।
ਆਹ ਤੋਂ ਜਾਂ ਇਹਨਾਂ ਦੀ ਜ਼ਿਆਦਾ ਕੈਂਸਲ ਆ ਵੀ ਨਹੀਂ ਆਉਂਦੀ।
ਆ ਵੀ ਸੋਹਣੀ ਆ, ਆ ਵੀ ਕਲਰ ਸੋਹਣਾ। ਇਹ ਤਾਂ ਬੜਾ ਸਾਈ ਹੈ।
ਆ ਦੇਖਦੇ ਹਾਂ। ਇੱਕ
ਹਾਂਜੀ ਫਰੈਂਡਸ, ਅਸੀਂ ਪਹੁੰਚ ਚੁੱਕੇ ਹਾਂ ਬੁੱਕ ਮਾਰਕੀਟ 'ਚ। ਇੱਧਰ ਚੱਲਦੀ ਆ ਵਲੌਗਿੰਗ। ਅਸੀਂ ਬੁੱਕ ਮਾਰਕੀਟ ਦੇ ਵਿੱਚ ਆ ਚੁੱਕੇ ਹਾਂ। ਹੁਣ ਅਸੀਂ ਚੱਲੇ ਆ ਮਨੀ ਦੇ ਉਹ ਲੈ ਲੈ, ਕੀ ਕਹਿੰਦੇ ਹੁੰਦੇ ਨੇ, ਪੈਂਟ ਲੈ ਲਈ ਅਭੀ ਉਹ ਨਾ ਮਨੀ ਨੇ ਪੈਂਟ ਪੈਂਟ ਚੇਂਜ ਕਰਨੀ ਸੀ, ਉਹ ਕਰ ਲਈ। ਹੁਣ ਅਸੀਂ ਬੁੱਕ ਮਾਰਕੀਟ 'ਚ ਆਏ ਹੋਏ ਆ, ਲੈਣਾ ਅਸੀਂ ਕੁਝ ਨਹੀਂ ਇੱਥੇ, ਬਸ ਉਈਓ ਫਿਰਦੇ ਆ ਅਸੀਂ।
ਟਾਈਮ ਪਾਸ ਕਰਦੇ ਆ। ਤਾਂ ਹੁਣ ਜਾਵਾਂਗੇ ਅਸੀਂ ਘਰ ਨੂੰ। ਹਾਂਜੀ ਹਾਂਜੀ ਗਾਈਸ, ਅਸੀਂ ਹੁਣ ਲੱਗਿਆ ਜੂਸ ਪੀਣ, ਅਹ ਲੱਗਿਆ ਮਰਿੰਗਿਆ ਜੂਸ ਲੈਣ। ਇੱਧਰ ਸਾਡੀ ਮਾਸੀ ਬੈਠੀ ਆ, ਇੱਧਰ ਸ਼ਨੀ ਬੈਠਾ, ਸਹਿਜ ਬੈਠੀ ਆ।
ਹਾਂਜੀ।
ਮੰਮੀ ਮੰਮੀ ਤੁਹਾਡੇ ਵਰਗਾ, ਤੁਹਾਡੇ ਵਰਗਾ
ਤੇ ਅਸੀਂ ਹੁਣ ਜੂਸ ਛੱਡ ਜਾ, ਹੁਣ ਜੂਸ ਜਾਸ ਪੀ ਕੇ ਫਿਰ ਫਿਰ ਘਰ ਨੂੰ ਜਾਵਾਂਗੇ।
ਚੌੜਾ ਹੋ ਕੇ ਦੰਦ ਭਾਈ।
ਦੇਖ ਕਿੰਨੇ ਵਧੀਆ ਗਾਣੇ ਸੁਣੇ ਹੁੰਦੇ ਨੇ ਮੇਰੇ।
ਬਾਕੀ ਦੇਖਦੇ ਆ ਹਜੇ ਜੇ ਕਿਤੇ ਹੋਰ ਖੜੇ ਤੇ ਫਿਰ ਕੱਲ ਨੂੰ ਇਹਨਾਂ ਨੇ ਸਕੂਲ ਵੀ ਜਾਣਾ
ਇੰਨੇ
ਆਹ ਫਿਰ ਆਏ ਹੋ ਜਾ, ਦੇਖ ਲਾ ਦੇਖ ਲਾ, ਹੁਣ ਤਾਂ ਸਾਲਾ ਦੁਬਾਰਾ ਹੁੰਦਾ ਨਹੀਂਗਾ, ਇਹ ਵੀ ਹਰਾਮੀ ਆ।
ਆ। ਤੇ ਤੇ ਅਸੀਂ ਹੁਣ ਮਨੀ।
ਨਾਨੀ। ये मासूम चेहरा मासूम नहीं है। ਚੱਲਦਾ ਪਿਆ ਕੰਮ ਪੂਰਾ। ਉਹ ਦੇਖੋ, ਦੁਬਾਰਾ ਕਰਿਓ, ਦੁਬਾਰਾ, ਦੁਬਾਰਾ ਕਰਿਓ। ਸਵਾਦ।
ਹਾਂਜੀ ਫਰੈਂਡਸ, ਨੌ ਦਾ ਟਾਈਮ ਹੋ ਗਿਆ, ਅਸੀਂ ਆ ਗਏ ਘਰੇ ਆ ਗਏ। ਤੇ ਇੱਧਰ ਸਹਿਜਪ੍ਰੀਤ ਲੱਗਿਆ ਪ੍ਰੈਸ ਕਰਨ। ਇੱਧਰ ਕੱਪੜਿਆਂ ਦਾ ਖਿਲਾਰਾ ਦੇਖੋ, ਇਹ ਮੈਂ ਧੋਤੇ ਸੀਗੇ ਕੱਲ ਤੇ ਅੱਜ ਤਹਾਂ ਤੂਹਾਂ ਲੱਗੀਆਂ ਨਹੀਂ ਹੈਗੀਆਂ। ਅਭੀ ਉੱਧਰ ਲੌਕ ਕਰ ਰਿਹਾ ਤੇ ਹਾਂ ਅੱਜ ਲੱਗੀਆਂ ਨਹੀਂ ਹੈਗੀਆਂ। ਤੇ ਮਾਸੀ ਹੋਣੀ ਆ ਗਏ, ਰੋਟੀ ਅਸੀਂ ਖੰਨੇ ਗਏ ਆਏ ਸੀਗੇ ਤੇ ਹੁਣ ਉਹ ਚਲੇ ਗਏ ਘਰ ਨੂੰ। ਅਸੀਂ ਕਿਹਾ ਦੀ ਰਾਤ ਰਹਿ ਜਾਓ, ਉਹਨਾਂ ਨੇ ਵੀ ਤੋਤਾ ਰੱਖਿਆ ਹੋਇਆ, ਤਾਂ ਕਰਕੇ ਫਿਰ ਉਹਨੂੰ ਰੋਟੀ ਰੂਟੀ ਪਾਉਣੀ ਸੀ ਵਿਚਾਰੇ ਨੂੰ, ਜਾ ਕੇ ਉਹਦਾ ਖਾਣਾ ਦਾਣਾ ਪਾਉਣਾ ਸੀਗਾ ਤੇ ਉਹ ਚਲੇ ਗਏ। ਤੇ ਬਾਕੀ ਜੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗ ਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਜੀ ਕਿਸੇ ਨਵੇਂ ਵਲੌਗ ਦੇ ਨਾਲ, ਨਵੀਂ ਜੀ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.